ਸਕੂਲ ਦੇ ਵਿੱਚ ਇੱਕ ਬੱਚੀ ਨਾਲ ਅਧਿਆਪਕ ਨੇ ਅਜਿਹਾ ਕੰਮ ਕਰ ਦਿੱਤਾ ਹੈ, ਜਿਸ ਤੋਂ ਬਾਅਦ ਬੱਚੀ ਨੇ ਸਾਰਾ ਖੁਲਾਸਾ ਮਾਪਿਆਂ ਦੇ ਸਾਹਮਣੇ ਕਰ ਦਿੱਤਾ ਹੈ। ਜਿਹੜੀ ਬੱਚੀ ਇਸ ਵਕਤ ਹਸਪਤਾਲ ਦੇ ਬੈੱਡ ਦੇ ਉੱਤੇ ਬੈਠੀ ਹੈ, ਇਸ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਅਧਿਆਪਕ ਨੇ ਕਲਾਸਰੂਮ ਦੇ ਵਿੱਚ ਉਸ ਦੇ ਨਾਲ ਅਜਿਹੀ ਹਰਕਤ ਕੀਤੀ ਹੈ। ਫਿਰ ਗੁੱਸੇ ਵਿੱਚ ਆਏ ਮਾਪਿਆਂ ਨੇ ਮਾਮਲਾ ਥਾਣੇ ਤੱਕ ਪਹੁੰਚਾ ਦਿੱਤਾ ਹੈ। ਅੱਗੋਂ ਕਲਾਸ ਵਿੱਚ ਬੈਠੇ ਬੱਚੇ ਵੀ ਇਸ ਗੱਲ ਦੀ ਗਵਾਹੀ ਦੇ ਰਹੇ ਨੇ ਕਿ ਉਸ ਅਧਿਆਪਕ ਨੇ ਇਸ ਬੱਚੀ ਦੇ ਨਾਲ ਮਾੜਾ ਕੀਤਾ ਹੈ। ਆਓ ਸੁਣਦੇ ਹਾਂ।
ਕਿਹੜੀ ਕਲਾਸ ਪੜ੍ਹਦੀ?
ਚੌਥੀ।
ਕਿਹੜਾ ਸਕੂਲ ਹੈ ਤੇਰਾ?
ਸ਼ਾਂਗਾਪੁਰ।
ਹੈ?
ਸ਼ਾਂਗਾਪੁਰ।
ਛਾਂਗਾ ਕੁੱਟਮਾਰ ਕਿਹਨੇ ਕੀਤੀ ਤੇਰੇ?
ਬਲਕਾਰ ਸਰ।
ਹੈ?
ਬਲਕਾਰ ਸਰ।
ਪ੍ਰਕਾਸ਼ ਸਰ ਨੇ। ਕਿਸ ਤਰ੍ਹਾਂ ਕੁੱਟਿਆ?
ਇੱਥੇ ਤੇ ਉਹ ਵਾਲੇ ਬੂਟ ਰੱਖ ਕੇ।
ਬੈਂਚ ਤੇ?
ਤੇ ਹੱਥਾਂ ਤੇ।
ਕਿ ਹੱਥਾਂ ਤੇ? ਹੈਂ?
ਤੇ ਬਾਹਾਂ ਤੇ ਤੇ ਕੱਲੇ ਵਾਲੀਆਂ ਮਾਰੀਆਂ ਸੀ।
ਕਿੰਨੀਆਂ ਕੁ ਚਪੇੜਾਂ ਮਾਰੀਆਂ?
ਦਸ।
ਦਸ ਚਪੇੜਾਂ ਮਾਰੀਆਂ। ਕੀ ਕਹਿੰਦਾ ਤੂੰ ਕੰਮ ਨਹੀਂ ਕਰਕੇ ਆਈ ਕੀ?
ਕੰਮ ਮੈਂ ਕਰਕੇ ਆਈ ਸੀ।
ਹੂੰ ਹੂੰ।
ਪਹਾੜੇ ਕੋਲ ਆਈ ਸੀ ਤਾਂ ਕਰਕੇ।
ਠੀਕ, ਪਹਾੜੇ ਨਹੀਂ ਆਏ ਤਾਂ ਕੁੱਟਮਾਰ ਕੀਤੀ।
ਚੰਗੀ ਸਿੱਖਿਆ ਪਾਉਣ ਵਾਸਤੇ ਮਾਂ-ਬਾਪ ਬੱਚੇ ਨੂੰ ਸਕੂਲ ਭੇਜਦੇ ਨੇ, ਪਰ ਸਕੂਲ ਦੇ ਵਿੱਚ ਉਹਨਾਂ ਦੇ ਬੱਚਿਆਂ ਨੂੰ ਤਿਆਰ ਚੰਗੀ ਸਿੱਖਿਆ ਦੇਣ ਦੀ ਬਜਾਏ ਉਹਨਾਂ ਤੇ ਬੇਵਜ੍ਹਾ ਤਸ਼ੱਦਦ ਕੀਤਾ ਜਾਂਦਾ ਹੈ। ਇਹੋ ਜਿਹੀ ਮਾਮਲਾ ਫਿਰੋਜ਼ਪੁਰ ਦੇ ਕਸਬਾ ਮਮਦੋਟ ਦੇ ਪਿੰਡ ਸਾਂਗਾ ਖੁਰਦ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਵੇਖਣ ਨੂੰ ਮਿਲਿਆ, ਜਦੋਂ ਚੌਥੀ ਕਲਾਸ ਦੀ ਬੱਚੀ ਦੇ ਉੱਤੇ ਅਧਿਆਪਕ ਨੇ ਕੁੱਟਮਾਰ ਕੀਤੀ। ਇੰਨੀ ਕੁੱਟਮਾਰ ਕੀਤੀ ਕਿ ਬੱਚੀ ਦੇ ਮੂੰਹ ਤੇ ਪਏ ਨਿਸ਼ਾਨ ਸਾਫ਼ ਦੱਸ ਰਹੇ ਨੇ, ਜਿਸ ਤੋਂ ਬਾਅਦ ਬੱਚੀ ਦੇ ਪਰਿਵਾਰਕ ਮੈਂਬਰਾਂ ਨੇ ਇਨਸਾਫ ਦੀ ਮੰਗ ਕੀਤੀ ਹੈ।
ਇਹ ਕੀ ਨਾਮ ਤੁਹਾਡਾ?
ਮੇਰਾ ਨਾਮ ਰਜਿੰਦਰ ਸਿੰਘ ਹੈ।
ਕਿੱਥੇ ਰਹਿੰਦੇ ਤੁਸੀਂ?
ਤੇ ਚੱਕ ਬਾਈ ਰਹਿਣ ਵਾਲੇ ਛਾਂਗੇ ਦੇ।
ਹਾਂਜੀ ਹਾਂਜੀ। ਬੱਚੀ ਤੁਹਾਡੀ ਕਿੰਨਵੀਂ ਚ ਪੜ੍ਹਦੀ, ਕਿੱਥੇ ਪੜ੍ਹਦੀ?
ਤੇ ਅਹ, ਚੌ- ਚੌਥੀ ਕਲਾਸ ਪੜ੍ਹਦੀ ਹੈ ਜੀ।
ਕਿੱਥੇ ਪੜ੍ਹਦੀ?
ਤੇ ਛਾਂਗਾ ਖੁਰਦ ਤੇ।
ਛਾਂਗਾ ਖੁਰਦ।
ਹਾਂਜੀ।
ਤੇ ਕੁੱਟਮਾਰ ਕਿਹਨੇ ਕੀਤੀ?
ਕੁੱਟਮਾਰ ਕੀਤੀ ਆਪਣੇ ਬਲਕਾਰ ਸਰ ਨੇ।
ਸਰਕ ਬੱਚੀ ਦੀ ਬੱਚੀ ਦੀ ਉਮਰ ਕਿੰਨੀ ਹੈ?
ਅਸੀਂ ਦੋ ਵਾਰ ਅਹ, ਇਹਦੀ ਹੈਗੀ ਅੱਠ ਸਾਲ ਦੀ।
ਅੱਠ ਸਾਲ ਦੀ। ਠੀਕ।
ਅਸੀਂ ਦੋ ਵਾਰ ਵਾਹਵਾ ਕੁੱਟਿਆ ਸੀ, ਪੱਲੇ ਵੀ ਕੁੱਟੇ ਸੀਗੇ ਤੇ ਮੱਥਾ ਇਹਦਾ ਸੁੱਜਿਆ ਸੀਗਾ ਤੇ ਸੁੰਨ ਹੋ ਗਈ ਸੀਗੀ ਤੇ ਘਰੇ ਰੋਂਦੀ ਰੋਂਦੀ ਗਈ ਆ ਤੇ ਕਹਿੰਦੀ ਸਕੂਲ ਮੈਂ ਡੈਡੀ ਨਹੀਂ ਜਾਣਾ ਕਰਨਾ ਹੁਣ, ਮੈਨੂੰ ਸਰ ਨੇ ਕੁੱਟਿਆ ਬਹੁਤ ਹੈ।
ਕਿੰਨੀ ਕਿੰਨਾ ਕੁ ਕੁੱਟਿਆ?
ਤੇ ਅੱਗੇ ਵੀ ਦੋ ਤਿੰਨ ਵਾਰੀ ਇਹਨੇ ਕੁੱਟਿਆ ਸੀਗਾ ਤੇ ਅਸੀਂ ਉਹਦੇ ਕੋਲ ਗਏ ਸੀਗੇ ਤੇ ਰਿਕੁਐਸਟ ਕੀਤੀ ਸੀ, ਸਰ ਬੱਚਿਆਂ ਨੂੰ ਨਾ ਕੁੱਟਿਆ ਕਰੋ ਇੰਨਾ। ਤੇ ਫਿਰ ਅਸੀਂ ਗਏ ਸੀ ਕੱਲ੍ਹ ਤੇ ਸਾਨੂੰ ਪੁੱਠਾ ਸਿੱਧਾ ਬੋਲਿਆ ਸੀਗਾ। ਸਾਨੂੰ ਕਹਿੰਦਾ ਜੋ ਕਰਨਾ ਤੁਸੀਂ ਕਰ ਲਓ ਤੇ ਮੇਰਾ ਕੋਈ ਕੁਛ ਨਹੀਂ ਕਰ ਸਕਦਾ, ਮੇਰੇ ਮਗਰ ਸਰਪੰਚ ਵੀ ਹੈਗਾ ਤੇ ਮੇਰਾ ਪਿੰਡ ਕਹਿੰਦਾ ਸੀਗਾ, ਕਹਿੰਦਾ ਕੋਈ ਗੱਲ ਨਹੀਂ, ਜੋ ਕਰਨਾ ਤੁਸੀਂ ਕਰ ਲਓ।
ਅੱਛਾ, ਬੱਚੀ ਇੰਨੀ ਕੁ ਸਹਿਮੀ ਹੋਈ ਹੈ?
ਹਾਂਜੀ।
ਕਿੰਨੀ ਕੁ ਡਰੀ ਹੈ?
ਇਹ ਡਰੀ ਹੋਈ ਸੀ, ਰੋਂਦੀ ਸੀ।
ਕੀ ਕਹਿੰਦੀ, ਮੈਂ ਸਕੂਲ ਨਹੀਂ ਜਾਣਾ?
ਰਾਤ ਤੋਂ ਇਹਦੀਆਂ ਹਾਂਜੀ, ਰਾਤ ਇਹਦੀਆਂ ਬਾਹਾਂ ਵੀ ਦਰਦ ਕਰਦੀਆਂ ਸੀਗੀਆਂ, ਪਤਾ ਨਹੀਂ ਇਹਨੂੰ ਕਿੱਥੇ ਕਿੱਥੇ ਮਾਰਿਆ।
ਹਾਂ। ਸਰਕਾਰੀ ਸਕੂਲ ਚ ਪੜ੍ਹਦੀ?
ਹਾਂਜੀ। ਤੇ ਇੱਕ ਸਰ ਉਹਨਾਂ ਨੇ ਸਾਰਿਆਂ ਸਰ ਨੇ ਸੌਰੀ ਫੀਲ ਕੀਤੀ ਹੈ, ਪਰ ਉਸ ਨੇ ਕੱਲ੍ਹ ਜਦੋਂ ਅਸੀਂ ਗਏ ਸੀ ਸਕੂਲ, ਉਹਨੇ ਸੌਰੀ ਫੀਲ ਨਹੀਂ ਕੀਤੀ। ਉਸ ਤੋਂ ਬਾਅਦ ਅਸੀਂ ਕਾਰਵਾਈ ਕੀਤੀ ਆ।
ਕਾਰਵਾਈ ਕਰਵਾ ਹੋਣੀ ਚਾਹੀਦੀ ਮਾਸਟਰ ਦੇ ਇਹੋ ਜਿਹੇ ਤੇ।
ਹੋਣੀ ਚਾਹੀਦੀ ਹੈ।
ਕੀ ਨਾਮ ਮਾਸਟਰ ਦਾ?
ਮਾਸਟਰ ਦਾ ਨਾਮ ਬਲਕਾਰ ਸਰ।
ਬਲਕਾਰ। ਕਿੰਨਵੀਂ ਚ ਪੜ੍ਹਦੀ?
ਚੌਥੀ ਕਲਾਸ 'ਚ।
ਠੀਕ।
ਦੂਜੇ ਪਾਸੇ ਸਕੂਲ ਦੇ ਸਿੱਖਿਆ ਅਫਸਰ ਨੀਲਮ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਇਹ ਮਾਮਲਾ ਸਾਡੇ ਧਿਆਨ ਦੇ ਵਿੱਚ ਆ ਚੁੱਕਿਆ, ਅਸੀਂ ਇਸ ਦੀ ਰਿਪੋਰਟ ਬਣਾ ਕੇ ਪੁਲਿਸ ਨੂੰ ਦੇ ਦਿੱਤੀ ਹੈ, ਅਧਿਆਪਕ ਤੇ ਸਖਤ ਕਾਰਵਾਈ ਕੀਤੀ ਜਾਵੇਗੀ।
ਮੈਮ, ਇੱਕ ਜਿਹੜਾ ਮਸਲਾ ਆਇਆ ਸੀ ਛਾਂਗਾ ਖੁਰਦ ਦੇ ਵਿੱਚ, ਮਮਦੋਟ ਦੇ ਵਿੱਚ, ਕੀ ਮਸਲਾ ਹੈਗਾ? ਟੀਚਰ ਨੂੰ ਕੁੱਟਮਾਰ, ਜਿਹੜੀ ਬੱਚੇ ਨੂੰ ਕੁੱਟਮਾਰ।
ਹਾਂਜੀ ਹਾਂਜੀ ਮੇਰੇ ਧਿਆਨ 'ਚ ਵੀ ਆਇਆ, ਕੱਲ੍ਹ ਫੋਨ ਕੀਤਾ ਮੈਨੂੰ ਕਿਸੇ ਨੇ ਕਿ ਉਹ ਇੱਕ ਬੱਚੀ ਨੂੰ ਬਹੁਤ ਜ਼ਿਆਦਾ ਮਾਰਿਆ ਹੈਗਾ ਇੱਕ ਅਧਿਆਪਕ ਨੇ, ਅਤੇ ਉਹ ਮੈਂ ਤੁਰੰਤ ਹੀ ਬੀ ਪੀ ਓ ਨੂੰ ਫੋਨ ਕਰਤਾ ਸੀਗਾ ਅਤੇ ਬੀ ਪੀ ਓ ਸਰ ਮੌਕੇ 'ਤੇ ਪਹੁੰਚ ਗਏ, ਸਕੂਲ 'ਚ ਪਹੁੰਚ ਗਏ ਸੀਗੇ ਅਤੇ ਉਹਨਾਂ ਨੇ ਮਤਲਬ ਸਾਰੀ ਪੁੱਛ ਪੜਤਾਲ ਕਰ ਲਈ ਹੈ।
ਹਾਂਜੀ।
ਪੁੱਛ ਪੜਤਾਲ ਕਰਨ ਦੇ ਬਾਅਦ ਉਹਨਾਂ ਨੇ ਜੋ ਵੀ ਉੱਥੇ ਵਾਪਰਿਆ ਉਹਦੀ ਰਿਪੋਰਟ ਹੈ ਮਾਪਿਆਂ ਦੇ ਨਾਲ ਲੱਗ ਕੇ ਆਪਣੇ ਪੁਲਿਸ ਸਟੇਸ਼ਨ ਜਿਹੜਾ ਨੀਅਰੈਸਟ ਪੈਂਦਾ ਹੈਗਾ ਉੱਥੇ ਰਿਪੋਰਟ ਕਰਾਤੀ ਹੈ ਅਤੇ ਐਫ ਆਈ ਆਰ ਹੋ ਜੂਗੀ ਉਸ ਅਧਿਆਪਕ ਦੇ ਖਿਲਾਫ ਅਤੇ ਅਤੇ ਫਿਰ।
ਕਿਹੜੇ ਟੀਚਰ ਦੀ ਸ਼ਿਕਾਇਤ ਆਈ ਸੀ, ਕੀ ਨਾਮ?
ਬਲਕਾਰ ਸਿੰਘ ਹੈ।
ਰੈਗੂਲਰ ਸੀ ਜਾਂ
ਰੈਗੂਲਰ ਈ ਟੀ ਟੀ ਅਧਿਆਪਕ ਹੈ ਜੀ।
ਰੈਗੂਲਰ ਸੀ?
ਹਾਂਜੀ ਹਾਂਜੀ।
ਠੀਕ, ਹੁਣ ਇਹਦੇ ਤੁਰੰਤ ਕਰ
ਹਾਂਜੀ, ਉਸ ਤੋਂ ਬਾਅਦ ਅਸੀਂ ਹੁਣ ਆਪਦੇ ਡਿਪਾਰਟਮੈਂਟ ਵੱਲੋਂ ਵੀ ਉਹਦੀ ਇਨਕੁਆਇਰੀ ਖੋਲ੍ਹਤੀ ਹੈਗੀ ਹੈ। ਦੋ ਦਿਨਾਂ ਦੇ ਵਿੱਚ ਵਿੱਚ ਇਨਕੁਆਇਰੀ ਕਰਕੇ ਸਾਨੂੰ ਵੀ ਪੀ ਓ ਸਾਰੀ ਡਿਟੇਲ ਦੇ ਦੇਣਗੇ, ਫਿਰ ਡਿਪਾਰਟਮੈਂਟ ਵੀ ਇਹ 'ਤੇ ਕਾਰਵਾਈ ਕਰੂਗਾ।
ਠੀਕ ਹੈ, ਫਿਰ ਕਾਨੂੰਨੀ ਕਾਰਵਾਈ ਕੀਤੀ?
ਬਿਲਕੁਲ ਕਾਨੂੰਨੀ ਕਾਰਵਾਈ ਕੀਤੀ ਜਾਊਗੀ, ਬਿਲਕੁਲ ਬਣਦੀ ਸਜ਼ਾ ਦਿੱਤੀ ਜਾਊਗੀ ਉਹਨੂੰ। ਐਫ ਆਈ ਆਰ ਵੀ ਕਰਵਾਵਾਂਗੇ ਔਰ ਡਿਪਾਰਟਮੈਂਟ ਦੇ ਵਿੱਚ ਵੀ ਜੋ ਵੀ ਉਹਦੇ 'ਤੇ ਬਣਦੀ ਕਾਰਵਾਈ ਹੋਈ ਕਰਵਾਵਾਂਗੇ ਜ਼ਰੂਰ, ਛੇਤੀ ਤੋਂ ਛੇਤੀ।
ਕੀ ਨਾਮ ਹੈ ਤੁਹਾਡਾ? ਨਾਮ?
ਮੇਰਾ ਨਾਮ ਨੀਲਮ ਰਾਣੀ, ਡੀ ਓ ਪ੍ਰਾਇਮਰੀ ਫਿਰੋਜ਼ਪੁਰ।
ਠੀਕ।
ਹੁਣ ਦੇਖਣਾ ਹੋਵੇਗਾ ਕਿ ਆਖਰੀ ਇਸ ਅਧਿਆਪਕ ਤੇ ਕੀ ਐਕਸ਼ਨ ਲਿਆ ਜਾਂਦਾ ਹੈ ਅਤੇ ਉਸ ਤੋਂ ਬਾਅਦ ਅਧਿਆਪਕ ਦੀ ਇਸ ਮਾਮਲੇ ਤੇ ਕੀ ਪ੍ਰਤੀਕਿਰਿਆ ਸਾਹਮਣੇ ਆਵੇਗੀ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।